ਕੁਝ ਦਿਨ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਸੋਸ਼ਲ ਮੀਡੀਆ ਤੇ ਬੱਖੋ-ਵੱਖੋ ਪੋਸਟਾਂ ਵਾਇਰਲ ਹੁੰਦੀਆਂ ਨੇ ਉਮੀਦਵਾਰੀ ਨੂੰ ਲੈ ਕੇ ਜਿਮਨੀ ਚੋਣ ਨੂੰ ਲੈ ਕੇ ਉਸੇ ਤਰ੍ਹਾਂ ਰਾਤ ਦੀ ਇੱਕ ਜਿਹੜੀ ਪੋਸਟ ਹੈ ਉਹ ਬਹੁਤ ਵਾਇਰਲ ਹੁੰਦੀ ਪਈ ਆ ਅਕਾਲੀ ਦਲ ਦੇ ਸਾਬਕਾ ਐਮਐਲਏ ਹਰਮੀਤ ਸਿੰਘ ਸੰਧੂ ਦੀ ਉਹਨਾਂ ਦੀ ਜਿਹੜੀ ਪੋਸਟ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿੱਚ ਵਿਰੋਧ ਜਿਹੜਾ ਹੈ ਚੱਲਦਾ ਪਿਆ ਹੈ ਤਾਂ ਅੱਜ ਇੱਕ ਕਾਨਫਰੰਸ ਰੱਖੀ ਜਾਂਦੀ ਆ ਗੁਰਦੇਵ ਸਿੰਘ ਸੰਧੂ ਵੱਲੋਂ ਔਰ ਉਹਨਾਂ ਵੱਲੋਂ ਇਸ ਪੋਸਟ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਜਾਂਦਾ ਏ ਤਾਂ ਹਰਮੀਤ ਸਿੰਘ ਸੰਧੂ ਨੂੰ ਨਸ਼ੇ ਦਾ ਸੋਦਾਗਰ ਦੱਸਿਆ ਜਾਂਦਾ ਤੇ ਜਲਦੀ ਹੀ ਉਹਦੇ ਤੇ ਕਾਰਵਾਈ ਕਰਕੇ ਤੇ ਉਹਨੂੰ ਸਲਾਖਾਂ ਦੇ ਵਿੱਚ ਦੇਣ ਦੀ ਜਿਹੜੀ ਗੱਲ ਹੈ ਉਹ ਗੁਰਦੇਵ ਸਿੰਘ ਸੰਧੂ ਵੱਲੋਂ ਆਖ ਜਾਂਦੇ ਆਪਾਂ ਹੋਰ ਵੀ ਗੱਲਬਾਤ ਕਰਦੇ ਆਂ ਗੁਰਦੇਵ ਸਿੰਘ ਸੰਧੂ ਨੇ ਹੋਰ ਕਾਨਫਰੰਸ ਦੇ ਵਿੱਚ ਕੀ ਖਲਾਸੇ ਕੀਤੇ ਨੇ ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਜੀ ਅਰਵਿੰਦ ਕੇਜਰੀਵਾ ਜਿੰਦਾਬਾਦ ਜੀ ਅਰਵਿੰਦ ਕੇਜਰੀਵਾ ਜਿੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ ਭਲੇ ਹੋਏ ਇਹ ਰਾਜ ਦਾ ਤੁਹਾਨੂੰ ਦੱਸ ਰਿਹਾ ਵੀ ਇਹਨੇ ਸਾਡੇ ਹਲਕੇ ਚ ਪੂਰਾ ਤਿਲਕ ਮਚਾਇਆ ਆ ਇਹ ਥੇ ਕਿਹਦੇ ਫੋਟੋ ਬਣਾ ਕੇ ਪਾਈ ਆ ਸਾਡੇ ਬਹੁਤ ਹੀ ਸਤਿਕਾਰਯੋਗ ਦਵੇਂ ਸੀਐਮ ਆ ਉਹਨਾਂ ਨੇ ਯੋਧ ਨਸ਼ਾ ਵਿਰੋਧ ਪੂਰੇ ਪੰਜਾਬ ਚ ਛੇੜ ਕੇ ਰੱਖਿਆ ਤੇ ਕਿਸੇ ਨੇ ਹਰਮੀਤ ਸਿੰਘ ਦੀ ਫੋਟੋ ਐਡਿਟ ਕਰਕੇ ਵਿਚਕਾਇ ਸਾਡੇ ਦੋ ਸੀਮਾ ਦੇ ਫਿੱਟ ਕਰ ਦਿੱਤੀ ਆ ਤੇ ਇਸ ਫੋਟੋ ਨੇ ਸਾਡੇ ਪੂਰੇ ਹਲਕੇ ਚ ਤਹਿਲ ਕਮਚਾਇਰ ਰਾਤ ਤੇ ਮੈਨੂੰ ਬਲਾਕ ਪ੍ਰਧਾਨਾਂ ਦੇ ਪੰਚਾਂ ਸਰਪੰਚਾਂ ਦੇ ਫੋਨ ਆਈ ਜਾਂਦੇ ਵੇਹ ਕੀ ਬਣ ਗਿਆ ਇਹ ਕੀ ਬਣ ਗਿਆ ਉਹ ਮੈਂ ਆ ਘਬਰਾਉਣਾ ਆਪਣੀ ਪਾਰਟੀ ਬਹੁਤ ਉੱਚੀ ਤੇ ਸੁਚੀ ਸਮਝਵਾਲੀ ਆ ਇਹੋ ਜਿਹੇ ਸਦਾਗਰਾਂ ਦੇ ਨਾਲ ਜੁੜੇ ਨਸ਼ੇ ਦੇ ਧੰਦੇ ਕਾਰੋਬਾਰ ਵਾਲਿਆਂ ਨੂੰ ਫਰਮੀਤ ਸਿੰਘ ਸੰਧੂ ਵਰਗਿਆਂ ਲਈ ਕੋਈ ਸਾਡੀ ਪਾਰਟੀ ਦਾ ਖਾਨੇ ਹੈਗਾ ਜਿੰਦਾਬਾਦ ਸਰਪੰਚ ਗਗਨ ਸਿੰਘ ਮਾਨ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਬੋਲੇ ਸਾਡਾ ਨਾਮ ਜੀ ਸਾਡਾ ਨਾਮ ਗੁਰਦੇਵ ਸਿੰਘ ਸੰਧੂ ਵਾਈਸ ਚੇਅਰਮੈਨ ਜਗਲਾਤ ਵਿਭਾਗ ਪੰਜਾਬ ਸਰ ਪੰਜਾਬ ਸਰਕਾਰ ਤਰਨਤਾਰਨ ਦਾ ਹਲਕਾ ਤੇ ਸਰ ਅੱਜ ਕਾਲੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪ੍ਰੈਸ ਕਾਨਫਰੰਸ ਅੱਜ ਇਹ ਹੈ ਆ ਵੀ ਸਾਡਾ ਹਲਕਾ ਜਿਹੜਾ ਨਾ ਇਹ ਆਮ ਆਦਮੀ ਪਾਰਟੀ ਨੂੰ ਬਹੁਤ ਪਿਆਰ ਤੇ ਸਤਿਕਾਰ ਕਰਦਾ ਵਾ ਆਮ ਪਾਰਟੀ ਨਾਲ ਜੁੜੇ ਆ ਤੇ ਅੱਜ ਝਾਰੂ ਵਰਕਰ ਆ ਸਾਡਾ ਸਾਡਾ ਹਲਕਾ ਪਰ ਸਾਡੇ ਹਲਕੇ ਦੇ ਵਿੱਚ ਨਾ ਕੱਲ ਦੀ ਇੱਕ ਪੋਸਟ ਜਿਹੜੀ ਆ ਉਹ ਜਿਹੜੀ ਆ ਵਾਇਰਲ ਹੋਈ ਆ ਆ ਵੇਖੋ ਇੱਕ ਇਹ ਲਿਖੀ ਜੋ ਅਕਾਲੀ ਦਲ ਜਿਹੜੇ ਵਾਰਸ ਪੰਜਾਬ ਦੇ ਕਹਿੰਦੇ ਆ ਉਹਨਾਂ ਵੱਲੋਂ ਇੱਕ ਵਾਇਰਸ ਵਾਇਰਲ ਹੋਈ ਆ ਇਹ ਜਿਹੜੀ ਆ ਪੋਸਟ ਆ ਇਹਨੇ ਸਾਰਾ ਹਲਕਾ ਜਿਹੜਾ ਡਿਸਟਰਬ ਕੀਤਾ ਆ ਕਿਉਂਕਿ ਜਿਹੜੇ ਹਲਕੇ ਦੇ ਲੋਕ ਵਾ ਉਹ ਪਾਰਟੀ ਨੂੰ ਬਹੁਤ ਪਿਆਰ ਸਤਿਕਾਰ ਕਰਨਦੇ ਆ ਤੇ ਇਹਦੇ ਵਿੱਚ ਨਾ ਸਾਡੇ ਸੀਐਮ ਸਾਹਿਬ ਦੋਵਾਂ ਦੀਆਂ ਫੋਟੋਆਂ ਦੋਨੋਂ ਸਾਈਡਾਂ ਤੇ ਲਾ ਕੇ ਤੇ ਵਿੱਚ ਕਾਹੇ ਹਰਮੀਤ ਸਿੰਘ ਸੰਧੂ ਨੂੰ ਇੱਥੇ ਬਿਠਾਇਆ ਤੇ ਉਹਦਾ ਕਰਕੇ ਸਾਡਾ ਹਲਕੇ ਦੇ ਵਿੱਚ ਰਾਤ ਦੀ ਕੱਲ ਦੀ ਬਹੁਤ ਉਥਲ-ਪਥਲ ਚੱਲਦੀ ਆ ਮੈਨੂੰ ਰਾਤ ਕਿਸੇ ਨੇ ਸੌਂ ਨਹੀਂ ਦਿੱਤਾ ਬਾਰ-ਬਾਰ ਫੋਨ ਲਾਈ ਜਾਂਦੇ ਵੀ ਸੰਧੂ ਸਾਹਿਬ ਇਹ ਕੀ ਹੋ ਗਿਆ ਇਹ ਕੀ ਹੋ ਗਿਆ ਮੈਂ ਤੁਹਾਨੂੰ ਇਹ ਦੱਸਣ ਲੱਗਾ ਵੀ ਸਾਡੀ ਪਾਰਟੀ ਜਿਹੜੀ ਆ ਉਹ ਬਹੁਤ ਹੀ ਸਾਫ਼ ਸੁਥਰੀ ਜਿਹੜੀ ਪਾਰਟੀ ਆ ਇਹੋ ਜਿਹੇ ਬੰਦਿਆਂ ਨੂੰ ਕੋਈ ਸਾਡੀ ਪਾਰਟੀ ਦੇ ਵਿੱਚ ਥਾਂ ਨਹੀਂ ਹੈਗਾ ਕਿਉਂਕਿ ਸਾਡੀ ਪਾਰਟੀ ਸਾਫ਼ ਸੁਥਰੇ ਅਖਸ਼ ਵਾਲੇ ਬੰਦੇ ਨੂੰ ਲੈ ਕੇ ਪਾਰਟੀ ਚ ਆਉਂਦੀ ਹੈ ਇਹ ਜਿਹੜਾ ਹਰਮੀਤ ਸਿੰਘ ਸੰਧੂ ਆ ਇਹਦੇ ਵਾਸਤੇ ਜਿਹੜਾ ਵਾ ਸਾਡੀ ਪਾਰਟੀ ਚ ਇਸ ਕਰਕੇ ਥਾਂ ਨਹੀਂ ਮੈਂ ਕਹਿ ਰਿਹਾ ਕਿ ਆ ਜਿਹੜੀ ਹਿੰਦੁਸਤਾਨ ਟਾਈਮਜ਼ ਅਖਬਾਰ ਜਿਹੜੀ ਉਹ ਕਹਿ ਰਹੀ ਆ ਕਿ ਜਿਹੜਾ ਹਰਮੀਤ ਸਿੰਘ ਸੰਧੂ ਆ ਵੇਖੋ ਜਿਹੜਾ ਹਰਮੀਤ ਸਿੰਘ ਸੰਧੂ ਉਹ ਜਿਹੜਾ ਵਾ ਉਹਨਾਂ ਦੇ ਕਹਿਣ ਤੇ ਅਖਬਾਰ ਹਿੰਦੁਸਤਾਨ ਟਾਈਮ ਅਖਬਾਰ ਕਹਿ ਰਹੀ ਆ ਸਾਡਾ ਡੀਜੀਪੀ ਪੰਜਾਬ ਦਾ ਜਿਹੜਾ ਰਿਆ ਸ਼ਸ਼ੀਕANT ਜੀ ਉਹਨਾਂ ਨੇ ਆਪਣਾ ਬਿਆਨ ਦਰਜ ਕਰਵਾਇਆ ਏ ਅਖਬਾਰ ਦੇ ਰਾਈ ਉਹਨਾਂ ਨੇ ਆਪਣੇ ਬਿਆਨ ਦੱਸਿਆ ਉਹਨਾਂ ਨੇ ਦੱਸਿਆ ਵੀ ਇਹਦੇ ਵਿੱਚ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਆਵੇ ਮੈਨੂੰ ਹਾਈਲਾਈਟ ਕੀਤਾ ਹਰਮੀਤ ਸਿੰਘ ਸੰਧੂ ਹੋਰ ਲੀਡਰਾਂ ਦਾ ਕਾਫੀ ਬੰਦਿਆਂ ਦਾ ਨਾਂ 98 ਬੰਦੇ ਸੀ ਪੂਰੇ ਪੰਜਾਬ ਦੇ ਜਿਹੜੀ ਉਹਨਾਂ ਬਾਦਲ ਸਾਹਿਬ ਨੂੰ ਲਿਸਟ ਬਣਾ ਕੇ ਦਿੱਤੀ ਸੀ ਤੇ ਇਹ ਜਿਹੜੇ ਬੰਦੇ ਆ ਪੰਜਾਬ ਨੂੰ ਜਿਹੜਾ ਗੰਦਲਾ ਬਣਾ ਰਹੇ ਆ ਨਸ਼ੇ ਦੀ ਉਤੋਂ ਸ਼ੁਰੂਆਤ ਸੀ ਤੇ ਉਹਨਾਂ ਨੇ ਬਾਦਲ ਸਾਹਿਬ ਨੂੰ ਇਹਨਾਂ ਬੰਦਿਆਂ ਦੀ ਰਿਪੋਰਟ ਬਣਾ ਕੇ ਕਾਲੀ ਦਲ ਦਾ ਰਾਸ ਸੀ ਉਹਨਾਂ ਪੇਸ਼ ਕੀਤੀ ਤੇ ਬਾਦਲ ਸਾਹਿਬ ਨੇ ਗਾੜੀਆਂ ਉਹਨੂੰ ਇਹ ਗੱਲ ਕਹੀ ਕਿ ਕਾਕਾ ਇਸ ਤਰ੍ਹਾਂ ਦੀ ਰਿਪੋਰਟਾਂ ਨਹੀਂ ਬਣਾ ਕੇ ਲੈ ਆਈਂ ਦੀਆਂ ਮੇਰੇ ਵਾਸਤੇ ਤੇ ਮੇਰੇ ਵਜ਼ੀਰਾਂ ਵਾਸਤੇ ਤੂੰ ਇਹ ਬਣਾ ਕੇ ਲੈ ਆ ਮੇਰਾ ਵੀ ਨੁਕਸਾਨ ਤੇ ਮੇਰੇ ਵਜ਼ੀਰਾਂ ਦਾ ਵੀ ਨੁਕਸਾਨ ਹੋਆ ਤੇ ਉਹਨੂੰ ਉਚਾੜ ਪਈ ਫਟਕਾਰ ਪਈ ਉਹ ਵਿਚਾਰਾ ਬੈਲਟ ਬੰਦ ਅਫਸਰ ਸੀ ਉਹ ਚੁੱਪ ਕਰਕੇ ਘਰ ਬਹਿ ਗਿਆ ਤੇ ਪਰ ਉਹ ਬੰਦਾ ਹੈਗਾ ਸੀ ਹਰੀ ਕ੍ਰਾਂਤੀ ਲਿਆਉਣ ਵਾਲਾ ਕਿ ਦੇਸ਼ ਦਾ ਭਲਾ ਕਰਨ ਵਾਲਾ ਕਿ ਸਾਡੇ ਦੇਸ਼ ਦੇ ਵਿੱਚ ਸਾਡੀ ਸਟੇਟ ਦੇ ਵਿੱਚ ਨਸ਼ਾ ਆ ਰਿਹਾ ਹੈ ਬਹੁਤ ਜ਼ਿਆਦਾ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ ਉਸ ਵੇਲੇ ਦੀ ਸਰਕਾਰ ਨੇ ਬਾਦਲ ਸਰਕਾਰ ਨੇ ਉਹਨੂੰ ਦਬਕਾ ਲਾ ਕੇ ਫਟਕਾਰ ਪਾ ਕੇ ਬਿਠਾ ਦਿੱਤਾ ਪਰ ਉਸ ਬੰਦੇ ਨੇ ਜ਼ੁਰਤ ਵੇਖੋ ਕਿੰਨੀ ਰੱਖੀ ਆ ਉਹ ਜਦੋਂ ਰਿਟਾਇਰ ਹੋਇਆ ਉਹਨੇ ਸਾਰੀ ਆਪਦੀ ਸਟੇਟਮੈਂਟ ਜਿਹੜੀ ਆ ਹਿੰਦੁਸਤਾਨ ਖਬਰ ਟਾਈਮ ਜੀ ਨੂੰ ਦਿੱਤੀ ਕਿ ਮੈਂ ਆ ਜਿਹੜਾ ਦੇਸ਼ ਦੇ ਭਲੇ ਵਾਸਤੇ ਸਟੇਟ ਦੇ ਭਲੇ ਵਾਸਤੇ ਕੰਮ ਕਰਨਾ ਚਾਹੁੰਦਾ ਸੀ ਪਰ ਸਰਕਾਰਾਂ ਮੌਕੇ ਜਿਹੜੇ ਗੰਦੇ ਦੀਆਂ ਗੰਦੀਆਂ ਸਰਕਾਰਾਂ ਹੁੰਦੀਆਂ ਕਰਨ ਨਹੀਂ ਦਿੰਦੀਆਂ ਉਹਨੇ ਸਾਰਾ ਆਪਣਾ ਜਿਹੜਾ ਬਿਆਨ ਸੀ ਜਿਹੜਾ ਦੁਖੜਾ ਸੀ ਹਿੰਦੁਸਤਾਨ ਖਬਰ ਦੀ ਟਾਈਮਜ਼ ਦੇ ਉੱਤੇ ਉਹਨੇ ਲਾਇਆ ਵਾ ਇਹ ਮੈਂ ਪੰਜਾਬੀ ਜੀ ਵੀ ਕਰਾਇਆ ਅੰਗਰੇਜ਼ੀ ਜੀ ਵੀ ਕਰਾਇਆ ਇਹ ਤੁਸੀਂ ਕੋਈ ਵੀ ਬੰਦਾ ਆਪਣੇ ਮੋਬਾਈਲ ਤੋਂ ਉਹਦਾ ਲਿੰਕ ਮੈਂ ਤੁਹਾਨੂੰ ਦੇ ਦਿੰਨਾ ਵਾ ਉਹ ਆ ਲਿੰਕ ਵਾ ਉਹਨਾਂ ਦਾ ਤੁਸੀਂ ਆਪ ਜਿਆਦਾ ਚੈੱਕ ਕਰ ਸਕਦੇ ਹੋ ਕਿਉਂਕਿ ਆ ਜਿਹੜਾ ਲਿੰਕ ਵਾ ਇਹ ਮੇਰੀ ਕੋਈ ਆਪਣੀ ਬਣੀ ਬਣਾਈ ਚੀਜ਼ ਨਹੀਂ ਇਹਨੂੰ ਜਦੋਂ ਚੈੱਕ ਕਰੋਗੇ ਕੋਈ ਜਾਣਾਂਮੀ ਹਿੰਦੁਸਤਾਨ ਖਬਰ ਦਾ ਟਾਈਮਜ਼ ਦਾ ਲਿੰਕ ਜਿਹੜਾ ਇਹਨੂੰ ਚੈੱਕ ਕਰੋਗੇ ਆਪਣੇ ਆਪ ਹਰਮੀਤ ਸਿੰਘ ਸੰਧੂ ਮਜੀਠੀਆ ਜਿਹੜਾ ਹੁਣ ਸਾਡੀ ਸਰਕਾਰ ਨੇ ਫੜ ਕੇ ਅੰਦਰ ਦਿੱਤਾ ਵਾ ਉਹਦਾ ਰੈਕਡ ਸਾਰਿਆਂ ਦਾ ਕੱਲੇ-ਕੱਲੇ ਦਾ ਸਾਹਮਣੇ ਆਜੂ ਕਿਉਂਕਿ ਇਹ ਹਰਮੀਤ ਸਿੰਘ ਸੰਧੂ ਜਿਹੜਾ ਵਾ ਇਹ ਬਿਕਰਮ ਮਜੀਠੀ ਦਾ ਸਾਥੀ ਵਾ ਇਹਨਾਂ ਨੇ ਇਧਰ ਕੁਲੂਮਨਾਲੀ ਵਾਲੀ ਸਾਈਡੋਂ ਬਥੇਰਾ ਰੋਲਾ ਪੈਂਦਾ ਰਿਹਾ ਕਿ ਇਹਨਾਂ ਨੇ ਇੰਡਸਟਰੀ ਫੈਕਟਰੀਆਂ ਆਪਣੀਆਂ ਲਾਈਆਂ ਸੀ ਉਹ ਸਾਡੀ ਸਰਕਾਰ ਨੇ ਅੱਜ ਉਹਦੀ ਜਾਂਚ ਪੜਤਾਲ ਕੀਤੀ ਉਸੇ ਸਰਕਾਰ ਦਾ ਇਹ ਹਿੱਸਾ ਉਸੇ ਸਰਕਾਰ ਦਾ ਹਰਮੀਤ ਸਰਕਾਰ ਹਿੱਸਾ ਸੀ ਹਰਮੀਤ ਸਿੰਘ ਤੇ ਇਹਨਾਂ ਨੂੰ ਜੇ ਹੁਣ ਹਰਮੀਤ ਸਿੰਘ ਦੀ ਜਾਂਚ ਪੜਤਾਲ ਹੋਵੇ ਹੋਵੇ ਵੀ ਵੈਸੇ ਜਾਣੀ ਆ ਕਿਉਂਕਿ ਜਿਹੜਾ ਇਹ ਜਿਹੜਾ ਡੀਜੀਪੀ ਆ ਇਹਦਾ ਵੀ ਬਿਆਨ ਦੇ ਦੇ ਵਿੱਚ ਲਿਆ ਗਿਆ ਤੇ ਡੀਜੀਪੀ ਸਾਹਿਬ ਤੇ ਪਹਿਲਾਂ ਹੀ ਅਖਬਾਰਾਂ ਤੱਕ ਦੇ ਚੁੱਕੇ ਆ ਵੀ ਹਰਮੀਤ ਸਿੰਘ ਸੰਧੂ ਇੱਕ ਕਾਲੇ ਕਾਰੋਬਾਰੀ ਦਾ ਧੰਦੇ ਦਾ ਹਿੱਸਾ ਵਾ ਅਸੀਂ ਨਹੀਂ ਕਹਿੰਦੇ ਡੀਜੀਪੀ ਸਾਹਿਬ ਕਹਿ ਰਿਹਾ ਤੇ ਅਖਬਾਰਾਂ ਕਹਿ ਰਹੀਆਂ ਦੇਖਦੀਆਂ ਵੱਡੀਆਂ ਖਬਰਾਂ ਉਹਨਾਂ ਦੇ ਵਿੱਚ ਇਹਨਾਂ ਦੇ ਨਾਮ ਜਿਹੜੇ ਆ ਜਗਜਾਰਵਾ ਰੋਸ਼ਨਵਾ ਇਸ ਕਰਕੇ ਸਾਡੀ ਪਾਰਟੀ ਆ ਜਿਹੜੀ ਇਹੋ ਜਿਹੇ ਬੰਦਿਆਂ ਨੂੰ ਲੋਕੀ ਸਾਨੂੰ ਰੋਜ਼ ਪੁੱਛੀ ਜਾਂਦੇ ਸੰਧੂ ਸਾਹਿਬ ਹਰਮੀਤ ਆ ਗਿਆ ਆਪੋਸ਼ ਹੋ ਗਿਆ ਹਰਮੀਤ ਆ ਗਿਆ ਮੈਂ ਆਖਿਆ ਜੀ ਚਿੰਤਾ ਨਾ ਕਰੋ ਸਾਡੀ ਪਾਰਟੀ ਬੜੀ ਸਿਆਣੀ ਤੇ ਸੁਲਝੀ ਪਾਰਟੀ ਆ ਉਹ ਬੰਦੇ ਦੀ ਇਨਵੈਸਟੀਗੇਸ਼ਨ ਕਰਦੀ ਬੜੀ ਡਿਗਾਈ ਤੱਕ ਜਾਂਦੇ ਆ ਜਦੋਂ ਇਸ ਬੰਦੇ ਦਾ ਰੈਕਟ ਸਾਡੀ ਪਾਰਟੀ ਨਾਲ ਕੋਈ ਤਾਲਮੇਲ ਨਹੀਂ ਖਾਂਦਾ ਸਾਡੀ ਪਾਰਟੀ ਹੈਗੀ ਜੁਧ ਨਸ਼ਿਆਂ ਵਿਰੋਧ ਛੇੜ ਕੇ ਬੈਠੀ ਇਹ ਜਿਹੜੇ ਨਸ਼ੇ ਦੇ ਸਦਾਗਰ ਆ ਇਹਨਾਂ ਨੂੰ ਸਾਡੀ ਪਾਰਟੀ ਲਈ ਕਿਤੇ ਥਾਂ ਨਹੀਂ ਹੈਗਾ ਇਸ ਕਰਕੇ ਇਹ ਜਿਹੜਾ ਕੋਈ ਆਪਦਾ ਨਵਾਂ ਰਸਤਾ ਲੱਭ ਰਣ ਸਾਡੇ ਹਲਕੇ ਨੂੰ ਡਿਸਟਰਬ ਨਾ ਕਰਨਾ ਇਹੋ ਜੀਆਂ ਝੂਠੀਆਂ ਪੋਸਟਾਂ ਜਿਹੜੀਆਂ ਸਾਡੇ ਸੀਐਮ ਸਾਹਿਬ ਦੇ ਨਾਲ ਲਾ ਕੇ ਸਾਫ਼ ਸੁਥਰੀ ਸ਼ਬੀ ਦੇ ਮਾਲਕ ਜਿਹੜੇ ਉਹ ਜੋਧ ਨਸ਼ਿਆਂ ਵਿਰੋਧ ਛੇੜ ਕੇ ਬੈਠੇ ਆ ਤੁਸੀਂ ਵਿਚਕਾਇਆ ਆਪਦੀ ਫੋਟੋ ਪਸਾ ਕੇ ਤੇ ਸਾਡੇ ਇਥੇ ਹਲਕੇ ਨੂੰ ਡਿਸਰਬ ਕਰ ਰਹੇ ਜੋ ਇਸ ਕਰਕੇ ਕੁਝੀਆਂ ਚਾਲਾਂ ਜਿਹੜੀ ਵੀ ਧਿਰ ਚੱਲਦੀ ਆ ਜਾਂ ਉਹਨਾਂ ਦੇ ਸ਼ਰਾਰਤੀ ਕੋਈ ਅੰਸਰ ਆ ਮੈਂ ਉਹਨਾਂ ਨੂੰ ਕਹਿਣਾ ਵਾਂ ਵੀ ਇਹੋ ਜੀਆਂ ਚਾਲਾਂ ਤੋਂ ਬਾਜ਼ ਆ ਜਾਣ ਕਿਉਂਕਿ ਇੱਕ ਸਮੇਂਕਾਂ ਵਿੱਚ ਨਹੀਂ ਆ ਜਾਂ ਆਪਾਂ ਸਿਆਸਤ ਕਰਨੀ ਕਿਉਂਕਿ ਆ ਜਿਹੜਾ ਪੰਜਾਬ ਦਾ ਡੀਜੀਪੀ ਆ ਕੋਈ ਆਮ ਆਦਮੀ ਨਹੀਂ ਸੀ ਉਹਨੇ ਆਪਦੀ ਏ ਰਿਪੋਰਟ ਉਹਨੇ ਆਪਦਾ ਬਿਆਨ ਇਹ ਜਿਹੜਾ ਜਨਤਾ ਕੀਤਾ ਵਾ ਉਹਦਾ ਸਾਰਿਆਂ ਦਾ ਮੈਂ ਤੁਹਾਨੂੰ ਅੱਜ ਸਾਰੇ ਇਕੱਲੇ-ਇਕੱਲੇ ਭਰਾਵਾਂ ਨੂੰ ਫੋਟੋਕਾਪੀਆਂ ਕਰਾਈਆਂ ਵਾਂ ਮੈਂ ਜਿਹੜਾ ਉਹਦਾ ਲਿੰਕ ਵਾ ਤੁਹਾਨੂੰ ਦੇ ਕੇ ਭੇਜਣਾ ਵਾਂ ਕਿਉਂਕਿ ਤੁਸੀਂ ਇਹ ਨਾ ਕਹੋ ਕਿ ਕਿਸੇ ਨੇ ਆਪਣੇ ਆਪ ਛਪਾਇਆ ਹੈ ਹਿੰਦੁਸਤਾਨ ਟਾਈਮ ਜੋ ਖਬਰ ਦਾ ਲਿੰਕ ਆ ਜੀ ਘਰ ਜਾ ਕੇ ਆਪਦੇ ਕਮਰਿਆਂ ਚ ਬੈਠੀ ਇਹਨੂੰ ਕੱਢ ਕੇ ਦੇਖ ਸਕਦੇ ਜੋ ਇਹਦੇ ਵਿੱਚ ਸਰਦਾਰ ਹਰਮੀਤ ਸਿੰਘ ਸੰਧੂ ਦਾ ਪੂਰਾ ਪੂਰਾ ਜਿਹੜਾ ਨਾਂ ਉਹ ਇਸ ਵੇਲੇ ਜਗਜाहਰ ਵਾ ਇਹਦੀਆਂ ਤਾਰਾਂ ਜੁੜੀਆਂ ਹੋਈਆਂ ਵਾਂ ਥੋੜੇ ਦਿਨਾਂ ਤੱਕ ਵੇਖ ਲਿਓ ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਵੀ ਉਹਦੇ ਸਾਥੀ ਦੇ ਨਾਲੀ ਜਿੱਥੇ ਬੰਦਾ ਇਹਨਾਂ ਦਾ ਥਾਂ ਉੱਤੇ ਭੇਜਿਆ ਜਾਊਗਾ ਇਹ ਪਰ ਪੋਸਟਰ ਕਿਹਦਾ ਹੋਂ ਜਾਰੀ ਇਹ ਕਿਉਂ ਕਰ ਕਿਉਂ ਜਾਰੀ ਕੀਤਾ ਗਿਆ ਪਹਿਲੋ ਸਾਢੇ 3 ਸਾਲ ਤੱਕ ਕੀਤਾ ਨਹੀਂ ਸੀ ਵੇਖੋ ਜਦੋਂ ਕਿਸੇ ਨੂੰ ਪਤਾ ਲੱਗਦਾ ਉਦੋਂ ਹੀ ਕਰਨਾ ਜੀ ਮੈਨੂੰ ਤੇ ਰਾਤ ਪਤਾ ਲੱਗਾ ਵਾ ਜਦੋਂ ਇਹਨੇ ਪੋਸਟਾਂ ਪਾਈਆਂ ਤੇ ਇਹ ਵੀ ਇਹ ਵੀ ਕਿਸ ਸੱਜਣਾਂ ਨੇ ਪੋਸਟਾਂ ਪਾਈਆਂ ਕਿ ਭਾਜੀ ਜੇ ਇਹ ਬੰਦਾ ਆ ਗਿਆ ਆ ਜਿਹੜੀ ਮੇਰੇ ਕੋ ਆਈ ਹੈ ਨਾ ਜੀ ਇਹ ਵੀ ਕਿਸੇ ਸੱਜਣ ਨੇ ਪੋਸਟ ਪਾਈ ਆ ਜਿਹੜੀ ਆ ਤੁਹਾਨੂੰ ਪੋਸਟ ਵਿਖਾ ਰਿਆਂ ਇਹ ਵੀ ਕਿਸ ਸੱਜਣ ਨੇ ਪਾਈ ਵੀ ਸੰਧੂ ਸਾਹਿਬ ਆ ਕੀ ਹੋ ਰਿਹਾ ਰੁਕੇ ਚ ਮੈਂ ਕਹੇ ਜੀ ਇਹੋ ਜੀ ਕੋਈ ਗੱਲ ਐ ਨਹੀਂ ਗਈ ਜੋ ਜਦੋਂ ਆ ਆਇਆ ਪੋਸ ਜਿਹੜਾ ਨਸ਼ੇ ਦਾ ਸਦਾਗਰ ਹੋਵੇ ਇਹ ਵੱਡੀਆਂ ਖਬਰਾਂ ਦੇ ਉੱਤੇ ਬਦਨਾਮ ਹੋਣ ਬੰਦੇ ਨਸ਼ੇ ਵਾਲੇ ਸਦਾਗਰਾਂ ਤਾਰਾਂ ਜੁੜੀਆਂ ਹੋਣ ਡੀਜੀਵੀ ਪੰਜਾਬ ਦਾ ਰੋਂਦਾ ਰਿਹਾ ਹੋਵੇ ਵੀ ਇਹਨਾਂ ਦੇ ਪਰਚੇ ਦੇਣੇ ਆ ਪਰ ਉਸੇ ਮੌਕੇ ਦੀ ਸਰਕਾਰਾਂ ਨੇ ਦਬਾ ਲਿਆ ਸੀ ਤੇ ਇਸ ਕਰਕੇ ਸਾਡੀ ਸਰਕਾਰ ਜਿਹੜੀ ਆ ਤੁਹਾਨੂੰ ਪਤਾ ਕੱਲੇ ਕੱਲੇ ਨੂੰ ਹੱਥ ਪਾ ਰਹੀ ਆ ਜਿਵੇਂ ਜੀਠੀ ਦੀ ਵਾਰੀ ਆ ਗਈ ਆ ਤੇ ਹਰਮੀਤ ਸਿੰਘ ਸੰਧੂ ਦੀ ਵੀ ਚੰਦ ਦਿਨਾਂ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੋਊ ਮੈਂ ਸਰਦਾਰ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ ਆਪਦੇ ਸ਼ੋਰ ਸਰਾਈ ਤੇ ਸ੍ਰੀ ਰਵਿੰਦ ਕੇਰੀਵਾਲ ਜੀ ਨੂੰ ਮੈਂ ਕਹਿ ਕੇ ਇੱਥੇ ਬਣਦੀ ਪੂਰੀ ਕਾਰਵਾਈ ਠੋਕੇ ਸੀ ਕਰਾਵਾਂਗੇ ਹਾਂਜੀ 2027 ਦੇ ਨੂੰ ਵੇਖ ਕੇ ਕਿਤੇ ਇਹ ਐਕਸ਼ਨ ਨਹੀਂ ਕੀਤਾ ਜਾ ਰਿਹਾ ਨਹੀਂ ਜੀ ਬਿਲਕੁਲ ਨਹੀਂ ਸਾਨੂੰ ਸਿਰਫ ਮੈਂ ਕੀਤਾ ਐਕਸ਼ਨ ਵੀ ਜਿਹੜਾ ਸਾਡਾ ਹਲਕੇ ਨੂੰ ਡਿਸਟਰਬ ਕਿਉਂ ਕੀਤਾ ਜਾ ਰਿਹਾ ਵੇਖੋ ਸਾਡੇ ਹਲਕੇ ਦੇ ਜਿਹੜੇ ਲੋਕ ਵਾ ਉਹ ਬਹੁਤ ਹੀ ਸੈਂਸੀਲਤਾ ਵਾਲੇ ਤੇ ਸਿਆਣੇ ਲੋਕ ਆ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਚੁਣ ਕੇ ਲੈ ਕੇ ਆਂਦਾ ਸੀ ਉਹ ਪਿਆਰ ਕਰਦੇ ਸੀ ਸਤਿਕਾਰ ਕਰਦੇ ਸੀ ਆ ਉਹਨਾਂ ਨੂੰ ਰਾਜ ਦਾ ਦੁੱਖ ਲੱਗਾ ਆ ਸਾਰੇ ਹਲਕੇ ਦੇ ਇਥੇ ਪਤਾ ਨਹੀਂ ਬਲਾਕ ਪ੍ਰਧਾਨ ਕਿੰਨੇ ਬੈਠੇ ਆ ਗਿਣਤੀ ਕਰ ਲਓ ਮੇਰੇ ਹਿਸਾਬ ਨਾਲ ਸਾਰੇ ਹਲਕੇ ਦੇ ਕੋਈ ਇੱਕ ਅੱਧਾ ਬਲਾਕ ਪ੍ਰਧਾਨ ਘਾਹੂ ਸਾਡੇ 17 ਬਲਾਕ ਪ੍ਰਧਾਨ ਆ ਇੱਥੇ 14 15 ਇਸ ਵੇਲੇ ਬਲਾਕ ਪ੍ਰਧਾਨਾ ਸਾਰੇ ਪਹਿਲੀ ਲਾਈਨ 'ਚ ਮੌਜੂਦ ਬੈਠੇ ਆ ਸਾਰੇ ਜਿਹੜੇ ਹਲਕੇ ਦੇ ਬਲਾਕ ਪ੍ਰਧਾਨ ਹੋਰ ਸੀਨੀਅਰ ਲੀਡਰ ਸਾਰੇ ਇੱਥੇ ਬੈਠੇ ਆ ਪੰਜ ਸਰਪੰਚ ਬੈਠੇ ਆ ਇਹਨਾਂ ਨਾਲ ਪਹਿਲਾਂ ਮੈਂ ਡਿਸਕਸ ਕੀਤੀ ਮੈਂ ਕਿ ਤੁਸੀਂ ਰਾਤ ਦਾ ਗੁਰੂ ਮਨੂ ਦੇ ਸੌਣ ਨਹੀਂ ਦਿੱਤਾ ਆ ਪੋਸਟ ਤੁਸੀਂ ਕੀ ਵੇਖ ਲਈ ਐ ਝੂਠੀ ਐ ਫੇਕ ਆ ਪਰ ਇਹ ਨਹੀਂ ਸੀ ਮੰਨਦੇ ਮੈਂ ਹਲਕੇ ਨੂੰ ਵਿਸ਼ਵਾਸ ਦਿਵਾਉਣ ਲਈ ਆ ਜਿਹੜੀ ਤੁਹਾਨੂੰ ਪੋਸਟ ਐ ਵਿਖਾ ਰਿਆ ਵਾਂ ਕਿ ਇਹ ਬਿਲਕੁਲ ਹਲਕੇ ਨੂੰ ਮੈਸੇਜ ਜਾਊਗਾ ਕਿ ਫੇਕ ਵਾ ਇਹ ਸਾਡੇ ਆੜੇ ਸੀਐਮ ਸਤਕਾਰਯੋਗ ਦੋਨੇ ਸਾਈਡਾਂ ਇਹਨਾਂ ਦੇ ਵਿੱਚ ਬਹਿਣ ਜੋਗੇ ਇਹ ਸਖਸ਼ੀਗਤ ਸ਼ਖੀਗਤ ਨਹੀਂ ਉਕੇ ਅਸੀਂ ਤੇ ਜੁਦ ਨਸ਼ਿਆਂ ਵਿਰੋਧ ਛੇੜ ਕੇ ਬੈਠੀਆਂ ਤੇ ਵਿਚਕਾਇਏ ਅਸੀਂ ਹੋਰ ਨਸ਼ੇ ਵੇਚਣ ਵਾਲਾ ਬੰਦਾ ਲਿਆਂਕੇ ਬਿਠਾ ਦੇਣਾ ਇਹ ਤੁਹਾਨੂੰ ਪੋਸਟਮੈਨ ਹੋਈ ਆ ਆਪਣਾ ਕੁਝ ਮੀਟਿੰਗ ਸਦੂ ਆਉਣਾ ਤੁਹਾਡੀ ਪਾਰਟੀ ਨੂੰ ਕੀ ਹੋਵੇ ਮੈਨੂੰ ਲੈਣ ਦੀ ਕੋਈ ਉਹਨਾਂ ਨੇ ਮੰਨ ਕੀਤੀ ਹੋਈ ਵੇਖੋ ਪਾਰਟੀ ਵਿੱਚ ਡਿਮਾਂਡ ਕਰਨ ਦਾ ਹਰ ਕਿਸੇ ਦਾ ਹੱਕ ਵਾ ਪਰ ਨਸ਼ੇ ਦੇ ਸਦਾਗਰ ਦਾ ਨਹੀਂ ਹੱਕ ਜਿਹੜਾ ਨਸ਼ਿਆਂ ਦੇ ਨਾਲ ਕਿਤੇ ਰੈਕਟ ਜੁੜਿਆ ਉਹਦਾ ਕੋਈ ਹੱਕ ਨਹੀਂ ਬਾਕੀ ਪਾਰਟੀ ਬੰਦੇ ਲੈਂਦੀ ਵੀ ਆ ਪਾਰਟੀ ਨੇ ਬੰਦੇ ਲੈਣੇ ਵੀ ਆ ਅਸੀਂ ਜੋੜਨੇ ਵੀ ਆ ਸਾਨੂੰ ਬੰਦੇ ਚਾਹੀਦੇ ਹੁੰਦੇ ਜੀ ਪਾਰਟੀਆਂ ਨੂੰ ਪਹਿਲਾਂ ਵੀ ਕਾਫੀ ਜਿਹੜਾ ਅਕਾਲੀ ਦਲ ਦੇ ਜਿਹੜੇ ਲੀਡਰ ਨੇ ਜਿਹੜ ਵੇਖੋ ਜੀ ਉਹ ਸਾਫ ਸੁਥਰੇ ਕਿਹੇ ਅਕਸ਼ ਦੇ ਮਾਲਕ ਹੋਣਗੇ ਨਾ ਉਹਨਾਂ ਦੇ ਖਿਲਾਫ ਇਹੋ ਜਿਹੀ ਚੀਜ਼ਾਂ ਹੋਣਗੀਆਂ ਪੂਰੇ ਸਟੇਟ ਦਾ ਡੀਜੀਪੀ ਤੁਸੀਂ ਕੋਈ ਛੋਟਾ ਅਫਸਰ ਕਹਿੰਦੇ ਜੋ ਡੀਜੀਪੀ ਪਿੱਟਣ ਦੇ ਆ ਰੋਣ ਦੇ ਕਈ ਬੰਦੇ ਬੜੇ ਸਾਫ ਸੁਥਰੇ ਹੁੰਦੇ ਆ ਜਿਹੜੇ ਦੇਸ਼ ਦਾ ਭਲਾ ਕਰਦੇ ਸਟੇਟ ਦਾ ਆਪਣੇ ਬੱਚਿਆਂ ਦਾ ਭਲਾ ਜੂਸਦਾ ਕਰਨਾ ਚਾਹੁੰਦੇ ਆ ਉਹ ਉਹ 14 ਨੱਥ ਪਾ ਦੀ ਬਦਲ ਸਾਹਿਬ ਇਹਨਾਂ ਨੂੰ ਨੱਥ ਪਾ ਦੀ ਆ 70 80 ਬੰਦੇ ਜਿਹੜੇ ਨਸ਼ਾ ਵੇਚਦੇ ਆ ਉਹਨੇ ਲਿਸਟ ਬਣਾ ਕੇ ਗਾੜੀ ਬਦਲ ਸਾਹਿਬ ਦੇ ਟੇਬਲ ਤੇ ਰੱਖਤੀ ਸੀ ਮੈਂ ਕਹਿੰਦਾ ਸੰਧੂ ਸਾਹਿਬ ਇਹਨਾਂ ਨੂੰ ਸ਼ਾਮਲ ਕਰ ਲੈਂਦੀ ਫਿਰ ਤੁਸੀਂ ਬਗਾਵਤ ਕਰੋਗੇ ਪਾਰਟੀ ਦੇ ਖਿਲਾਫ ਜੇ ਸ਼ਾਮਲ ਕਰਦੇ ਵੇਖੋ ਭਾਜੀ ਤੁਹਾਨੂੰ ਮੈਂ ਪਹਿਲਾਂ ਦੱਸ ਰਿਹਾ ਸਾਡੀ ਪਾਰਟੀ ਦੀ ਇਹ ਸਟੋਰੀ ਨਹੀਂ ਹੈਗੀ ਵੀ ਇਹਦੇ ਵਿੱਚ ਜਿਹੜਾ ਹਰਮਿੰਦਰ ਸਿੰਘ ਸੰਧੂ ਐਂਟਰੀ ਮਾਰ ਜੇ ਉਹਦੇ ਲਈ ਥਾਂ ਹੀ ਨਹੀਂ ਸਾਡੀ ਪਾਰਟੀ 'ਚ ਵੇਖੋ ਤੁਸੀਂ ਨਹੀਂ ਜਾਣਦੇ ਜੁੱਧ ਨਸ਼ਿਆਂ ਵਿਰੁੱਧ ਹੀ ਛੇੜ ਕੇ ਬੈਠੇ ਆ ਆਖਰ ਜੇ ਕੱਲ ਨੂੰ ਟਿਕਟ ਮਿਲ ਜਾਂਦੀ ਇਹਨਾਂ ਨੂੰ ਤੇ ਫਿਰ ਤੁਹਾਡੇ ਵੱਲੋਂ ਅਸੀਂ ਦੇਣੀ ਇਹੋ ਚ ਬੰਦੇ ਨੂੰ ਅਸੀਂ ਮੈਂ ਮੈਂ ਪੰਜਾਬ ਸਰਕਾਰ ਦੀ ਮਰ ਕੋ ਚੇਅਰਮੈਨ ਹਾਂ ਹੁਣ ਮੈਂ ਦੋਨੇ ਸੀਐਮ ਸਭਾ ਨੂੰ ਉਥੋਂ ਰਿਸੀਵ ਕਰਕੇ ਤੇ ਅਸੀਂ ਸਾਰਾ ਸਰਦਾਰ ਡਾਕਟਰ ਕਸ਼ਮੀਰ ਸਿੰਘ ਸੋਲ ਸਾਹਿਬ ਸਾਡੇ ਵੱਡੇ ਭਰਾ ਉਹਨ ਸਤਕਾਰਯੋਗ ਸੀ ਸਾਡੇ ਉਹਨਾਂ ਬਹੁਤ ਵਧੀਆ ਹਲਕੇ ਦੀ ਸੇਵਾ ਕੀਤੀ ਤੇ ਅਸੀਂ ਅੱਜ ਉਹਨਾਂ ਦਾ ਜਿਹੜਾ ਦੁੱਖ ਦੀ ਘੜੀ ਚ ਆਤਮਰ ਅਰਦਾਸ ਕਰਨ ਇਕੱਠੇ ਹੋਏ ਆ ਅਸੀਂ ਕਹਿੰਨੇ ਸਾਨੂੰ ਤਰਨ ਦਾ ਨਾਲ ਕੇ ਨੇ ਹੋ ਜਾ ਟਾਈਮ ਵੇਖਣਾ ਨਾ ਪੈਂਦਾ ਸਾਡਾ ਭਰਾ ਡਾਕਟਰ ਕਸ਼ਮੀਰ ਸਿੰਘ ਸੋਲ ਆਪ ਦੀ ਉਮਰ ਹੋਰ ਹੰਡਾਉਂਦਾ ਸਲਾਕੇ ਨੇਤਾ ਰਾਜਤਾਜ ਦਿੱਤਾ ਸੀ ਉਹਨੂੰ ਟਰਮ ਲਾਉਂਦਾ ਉਹ ਬਹੁਤ ਜਿਆਦਾ ਸਾਨੂੰ ਘਾਟਾ ਪਿਆ ਤਰੰਦਾ ਨਾਲ ਇਹ ਇਹ ਤੁਸੀਂ ਸੀਐਮਡੀ ਨੌਲੇਜ ਚ ਲਿਆਂਦੀ ਇਹ ਗੱਲ ਪੋਸਟਰ ਵਾਲੀ ਬਿਲਕੁਲ ਜੀ ਉਹ ਆਪਣੇ ਸ਼ੋਰ ਸਾਰਾ ਹੀ ਲੈ ਕੇ ਆਂਦੀ ਅਸੀਂ ਬਸ ਹੁਣ ਰਹਿਦੀ ਹੁੰਦੀ ਅਜ ਲਿਆਂਦ ਦੇਣੀ ਹੈ ਜੀ ਸ਼ੋਹਲ ਸਾਹਿਬ ਦਾ ਅਜੇ ਅੰਤਮ ਅਰਦਾਸ ਨਹੀਂ ਹੋਈ ਤੋ ਉਹ ਤੋਂ ਪਹਿਲਾਂ ਹੀ ਸਨਸਕਾਰ ਤੋਂ ਪਹਿਲਾਂ ਹੀ ਇੱਕ ਪੋਸਟਾਂ ਜਿਹੜੀਆਂ ਨੇ ਤੁਹਾਡੀ ਪਾਰਟੀ ਦੇ ਕਾਫੀ ਜਿਹੜੇ ਆਗੂਆਂ ਦੇ ਵਾਇਰਲ ਹੁੰਦੀਆਂ ਨੇ ਇਹ ਸਾਰੇ ਹੀ ਉਮੀਦਵਾਰ ਐਮਐਲਏ ਦੇ ਚਾਹਵਾਨ ਨੇ ਮੈਂ ਤੁਹਾਨੂੰ ਦੱਸਦਾ ਜੀ 8-10 ਬੰਦਿਆਂ ਦੀ ਕਿਸੇ ਨੇ ਫੋਟੋਆਂ ਲਾ ਕੇ ਪਾ ਕੇ ਦਿੱਤੀ। ਉਹਦੇ ਵਿੱਚ ਮੇਰਾ ਕਮੈਂਟ ਵੇਖੋ ਮੈਂ ਲਿਖਿਆ ਵੀ ਇਹ ਨਿੰਦਣਯੋਗ ਮੈਂ ਕਹਿੰਦਾ ਇਹ ਨਹੀਂ ਸੀ ਪਾਉਣੀਆਂ ਚਾਹੀਦੀਆਂ। ਇਸ ਕਰਕੇ ਲੋਕ ਤੇ ਉਹਨਾਂ ਫੋਟੋਆਂ ਨਾਲ ਗਾਲਾਂ ਕੱਢੀ ਜਾਂਦੀ ਪਰ ਉਹ ਫੋਟੋ ਵਾਲੇ ਨੇ ਆਪ ਥੋੜੀਆਂ ਲਾਈਆਂ ਕੇ ਸ਼ਿਦਾਨ ਬੰਦੇ ਨੇ ਲਾ ਕੇ ਪਾ ਦਿੱਤੀਆਂ। ਜਿਵੇਂ ਹੁਣ ਅਕਲ ਦਾ ਰਾਦਾ ਸ਼ਿਦਾਨ ਬੰਦੇ ਕਿਸੇ ਨੇ ਕੰਮ ਕੀਤਾ। ਦੱਸੋ ਸੀਐਮ ਸਾਹਿਬ ਨੇ ਜੁਆਇਨ ਕੀਤਾ ਹੋਵੇ ਤਾਂ ਸਾਨੂੰ ਪਤਾ ਨਾ ਹੋਵੇ। ਅਸੀਂ ਪੰਜਾਬ ਸਰਕਾਰ ਦਾ ਹਿੱਸਾ ਵਾਂ ਮੇਰੇ ਕੋਲ ਤਰਨਤਨ ਹਲਕੇ 'ਚ ਮੈਂ ਸੇਵਾ ਕੀਤੀ ਆ ਮੈਂ ਸੀਨੀਅਰ ਲੀਡਰ ਵਾਂ ਪਾਰਟੀ ਦਾ। ਇਸ ਕਰਕੇ ਸਾਡੀ ਪਾਰਟੀ ਬਹੁਤ ਸਿਆਣੀ ਯੋਧ ਨਸ਼ਿਆਂ ਵਿਰੋਧ ਮੈਂ ਤੁਹਾਨੂੰ ਦੱਸਿਆ ਉਹ ਛੇੜ ਕੇ ਬੈਠੇ ਵੱਡੇ ਵੱਡੇ ਲੈਵਲ ਤੇ ਤੇ ਇਹੋ ਜਿਹੇ ਬੰਦਿਆਂ ਨੂੰ ਸਾਡੀ ਪਾਰਟੀ ਜੀ ਥਾਂ ਮਿਲ ਸਕਦਾ ਤੁਸੀਂ ਦੱਸੋ ਜੀ ਤੁਹਾਨੂੰ ਵੀ ਆਇਆ ਸੀ ਕਿ ਯੁਵਾਖਾ ਵੀ ਆਇਆ ਤਾਂ ਨਾ ਵਿਚਾਰੋ ਕੋਈ ਵਿਚਾਰ ਵਟਾਂਦਰੇ ਸਾਡੇ ਉਹ ਮਤਭੇਦ ਜਿਹੜੇ ਆਪਸ ਵਿੱਚ ਹੁੰਦੇ ਆ ਸਾਨੂੰ ਜਿਹੋ ਜਿਹਾਂ ਡਾਇਰੈਕਸ਼ਨਾਂ ਪਾਰਟੀ ਦੇਊਗੀ ਅਸੀਂ ਉਹਦੇ ਮੁਤਾਬਕ ਕੰਮ ਕਰਨਾ ਵਾ ਉਹ ਸਾਡੀ ਇੱਕ ਗੁਪਤ ਰਣਨੀਤੀ ਹੁੰਦੀ ਆ ਪਰ ਜਿੱਥੋਂ ਤੱਕ ਸਾਨੂੰ ਕਿਹਾ ਗਿਆ ਜਾਂ ਅਸੀਂ ਕਰ ਸਕਦੇ ਆ ਸਾਡੀ ਤਾਕਤ ਵਾ ਅਸੀਂ ਤੁਹਾਡੇ ਹਲਕੇ ਦੇ ਸਾ ਸਾਡੇ ਹਲਕੇ ਦੇ ਸਾਹਮਣੇ ਮੈਂ ਸੱਚ ਲੈ ਕੇ ਆਂਦਾ ਕਿਉਂਕਿ ਹਲਕਾ ਡਿਸਟਰਬ ਹੋ ਰਿਹਾ ਸੀ ਐਵੇਂ ਸਾਡੇ ਬੰਦੇ ਓਖੜ ਬਖੜ ਕੇ ਜਦੋਂ ਪਤਾ ਲੱਗ ਜਾਂਦਾ ਫਿਰ ਇਹ ਵਾਕਿਆ ਹਰਮੀਤ ਸਿੰਘ ਸੰਧੂ ਨੂੰ ਖਣੀਣਾ ਸ਼ਾਮਲ ਕਰ ਲਿਆ ਸਾਡੇ ਬੰਦੇ ਟੁੱਟ ਕੇ ਕੋਈ ਭਾਜਪਾ ਜਾਵੜਦਾ ਕੋ ਕਾਂਗਰਸ ਜਾਵੜਦਾ ਜਿਹੜੇ ਉਹਨੂੰ ਵੇਖਣਾ ਨਹੀਂ ਚਾਹੁੰਦੇ ਇਸ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ। ਸੰਤੂ ਸਾਹਿਬ ਕੀ ਲੈ ਕੇ ਚੱਲੀਏ? ਚੋਣ ਦਾ ਸੋ ਟਿਕਟ ਦਾ ਤੇ ਤੁਸੀਂ ਕਾਹ ਵਾਂਦੇ ਸੋ? ਉਹ ਸਾਡੀ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੈ ਜੀ ਸਾਡੇ ਕਿਸੇ ਵੀ ਜਜਾਰੂ ਨੂੰ ਤਰਨਤਾਨ ਹਲਕੇ ਤੋਂ ਪਾਰਟੀ ਟਿਕਟ ਦਊਗੀ। ਮੈਂ ਦਿਨ ਰਾਤ ਉਹਦੇ ਲਈ ਵੀ ਮਿਹਨਤ ਕਰੂੰਗਾ ਜੇ ਪਾਰਟੀ ਮੈਨੂੰ ਦਊਗੀ ਤੇ ਮੈਂ ਲੜਾਈ ਮਰਦਾਂ ਵਾਂਗ ਲੜੂੰਗਾ। ਸੰਤੂ ਸਾਹਿਬ 3 ਸਾਲ ਹੋ ਗਏ ਤੁਹਾਡੀ ਸਰਕਾਰ ਆਈ। ਹਾਂਜੀ। ਤੁਸੀਂ ਅੱਜ ਹੀ ਕਿਉਂ ਕਿਉਂਕਿ 10 ਸਾਲ ਪਹਿਲਾਂ ਬਾਦਲ ਸਰਕਾਰ ਚੱਲ ਗਈ ਆ ਤੁਸੀਂ ਪਹਿਲਾਂ ਕਿਉਂ ਨਹੀਂ ਟਾਰਗੇਟ ਕੀਤਾ ਰਮੀ ਸਿੰਘ ਸੰਧੂ ਨੂੰ ਤੇ ਟਿਕਟ ਦਾ ਮਸਲਾ ਸਾਰਾ। ਮੇਰਾ ਬ੍ਰਦਰ ਜੀ ਵੀ ਤੁਹਾਡਾ ਬਿਲਕੁਲ ਸ ਪਰ ਮੈਂ ਤੁਹਾਨੂੰ ਕੀ ਦੱਸ ਰਿਹਾ ਆ ਪੋਸਟ ਤੁਸੀਂ ਪਹਿਲਾਂ ਕਿਤੇ ਵੇਖੀ ਸੀ ਜੀ ਦੱਸੋ ਸਾਰੇ ਪੱਤਰਕਾਰ ਨਹੀਂ ਨਾ ਵੇਖੀ ਜੀ ਵੀ ਇਹ ਬੰਦਾ ਆਪ ਪਾਰਟੀ ਸ਼ਾਮਲ ਹੋ ਗਿਆ ਜਦੋਂ ਰਾਤ ਵੇਖੀ ਆ ਹਲਕੇ 'ਚ ਮੈਨੂੰ ਬਾਰ-ਬਾਰ ਫੋਨ ਆ ਰਿਹਾ ਮੈਂ ਤੁਹਾਨੂੰ ਸੱਚੀ ਬੇਨਤੀ ਕਰ ਰਿਹਾ ਹਲਕੇ 'ਚ ਫੋਨ ਆ ਰਿਹਾ ਜੀ ਭਾਜੀ ਫਿਰ ਅਸੀਂ ਕਿਹੜੇ ਬਣੇ ਜਾਣਾ ਅਸੀਂ ਕੀ ਕਰਨਾ ਤੇ ਮੈਂ ਫਿਰ ਜਿਹੜਾ ਫੈਸਲਾ ਲੈ ਸਕਦਾ ਮੈਂ ਹਲਕੇ ਦੇ ਜ਼ਿੰਮੇਵਾਰ ਬੰਦੇ ਬਲਾਕ ਪ੍ਰਧਾਨ ਸਾਰੇ ਸੱਦੇ ਆ ਲੀਡਰ ਸੱਦੇ ਆ ਮੈਂ ਕਿਹਾ ਜੀ ਦੱਸੋ ਕੀ ਕਰਨਾ ਚਾਹੀਦਾ ਇਹਨਾਂ ਸਾਰਿਆਂ ਦੀ ਸਲਾਹ ਦੇ ਨਾਲ ਅਸੀਂ ਜਿਹੜੀ ਇਹ ਰਿਪੋਰਟ ਜਨਤਾ 'ਕੀਤੀ ਆ ਮੈਂ ਡੀਜੀਪੀ ਸ਼ਸ਼ੀ ਕੁ ਉਹ オン ਲਿੰਕ ਨਿਕਲਣਾ ਕੋਈ ਕਿਸੇ ਦੀ ਝੂਠੀ ਫੇਕ ਬਣੀ ਬਣਾਈ ਚੀਜ਼ ਨਹੀਂ ਹੈਗੀ ਜੀ ਸੰਤੂ ਸਾਹਿਬ ਫੇਰ ਸੰਤੂ ਸਾਹਿਬ ਜਿੱਦਾਂ ਤੁਸੀਂ ਕਿਹਾ ਵੀ ਜਿਹੜੀਆਂ ਚੇਅਰਮੈਨਾਂ ਦੀਆਂ ਫੋਟੋਆਂ ਲਾ ਕੇ ਟਿਕਟ ਦੀ ਮੰਗ ਕੀਤੀ ਗਈ ਹੈ ਹਮ ਮਤਲਬ ਉਹ ਤੁਸੀਂ ਕਿਹਾ ਵੀ ਫੇਕ ਕਿਸੇ ਨੇ ਪੋ ਹਾਂ ਉਹ ਕਿਸੇ ਰਿਸ਼ਤੇਦਾਰ ਨੇ ਕੀਤੀ ਆਮ ਆਦਮੀ ਪਾਰਟੀ ਦੇ ਇੱਕ ਵਾਲੈਂਟੀਅਰ ਵੱਲੋਂ ਪਾਈ ਗਈ ਹੈ ਤੇ ਇਹਦੀ ਪੁਸ਼ਟੀ ਤੁਸੀਂ ਕਿਦਾਂ ਕਰਦੇ ਵੀ ਆਹ ਜਿਹੜਾ ਪੋਸਟ ਹੈ ਉਹ ਰਮੀਲ ਸਿੰਘ ਸੰਧੂ ਦੀ ਜਾਂ ਤੇ ਸਾਈਡ ਤੇ ਪਿਆ ਸਾਨੂੰ ਉਹਦੇ ਸਕਰੀਨਸ਼ਾਟ ਦੇ ਦਿਓ ਇਸ ਤਰ੍ਹਾਂ ਮਤਲਬ ਇਹਦੀ ਪੁਸ਼ਟੀ ਆਪਾਂ ਕਿਵੇਂ ਕਰਦੇ ਵੀ ਇਹ ਰਮੀਲ ਸਿੰਘ ਸੰਧੂ ਵੱਲੋਂ ਪਾਇਆ ਗਿਆ ਨਹੀਂ ਮੈਂ ਸੰਧੂ ਵੱਲੋਂ ਨਹੀਂ ਪਾਇਆ ਗਿਆ ਮੈਂ ਤਾਂ ਸ਼ਰਾਰਤੀ ਅਰਸਨ ਜਿਹੜਾ ਵੀ ਸਾਡੇ ਹਲਕੇ ਨੂੰ ਡਿਸਟਰਬ ਕਰ ਰਿਹਾ ਉਹਦੇ ਉਹਦੇ ਖਿਲਾਫ ਗੱਲ ਕਰ ਰਿਹਾ ਤੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਇਹੋ ਜਿਹੇ ਬੰਦਿਆਂ ਲਈ ਸਾਡੇ ਪਾਰਟੀ ਦੇ ਵਿੱਚ ਕਿਤੇ ਵੀ ਕੋਈ ਥਾਂ ਨਹੀਂ ਹੈਗਾ ਜੀ ਮੈਂ ਇਹ ਬੇਨਤੀ ਕੀਤੀ ਹੈ ਜੀ ਨਸ਼ੇ ਦੇ ਮੁੱਦੇ ਨੂੰ ਲੈ ਕੇ ਸਟੈਂਡ ਕਰ ਰਹੇ ਜੀ ਬਿਲਕੁਲ ਜੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨਾਲ ਲੜ ਰਹੀ ਆ ਤੇ ਨਸ਼ੇ ਇਸ ਕਰਕੇ ਇਹਦੀ ਸਿਰਫ ਆਪਾਂ ਹਲਕੇ ਨੂੰ ਡਿਸਟਰਬ ਕਰਨ ਦੇ ਆ ਉਹਦਾ ਕਰਕੇ ਮੈਂ ਸਾਰੀ ਜਨਤਾ ਨੂੰ ਕਹਿਣਾ ਚਾਹਣਾ ਵਾ ਵੀ ਦਰੋ ਨਾ ਕੋਈ ਗੱਲ ਨਹੀਂ ਲੋਕੀ ਸਾਨੂੰ ਪੁੱਛਦੇ ਭਾਜੀ ਅਸੀਂ ਫਿਰ ਕਿਹੜੇ ਬੰਨੇ ਜਾਈਏ ਜਰਮੀਤ ਸਿੰਘ ਸੰਧੂ ਆਇਆ ਨਾ ਅਹੀਂ ਉਹਨਾਂ ਹਲਕੇ ਨੂੰ ਅੱਜ ਰਾਤ ਨੂੰ ਮੈਸੇਜ ਚੱਲੇ ਜਾਣਾ ਵੀ ਹਰਮੀਤ ਸਿੰਘ ਸੰਧੂ ਲਈ ਸਾਡੀ ਪਾਰਟੀ ਚ ਕਿਤੇ ਥਾਂ ਨਹੀਂ ਹੈਗਾ ਕੋਈ ਕਿਉਂਕਿ ਨਸ਼ਿਆਂ ਦਾ ਸਰਦਾਰਾਂ ਦੇ ਨਾਲ ਉਹਦਾ ਲਿੰਕ ਜੁੜਿਆ ਮੈਂ ਨਹੀਂ ਕਹਿੰਦਾ ਹਿੰਦੁਸਤਾਨ ਖਬਰ ਟਾਈਮ ਜੀ ਕਹਿੰਦੀ ਆ ਡੀਜੀਪੀ ਪੰਜਾਬ ਕਹਿ ਰਿਹਾ ਜੀ ਉਹਦੀਆਂ ਰਿਪੋਰਟਾਂ ਉਹ ਰੋਂਦਾ ਰਿਹਾ ਤਰਲੇ ਮਾਰਦਾ ਰਿਹਾ ਵੀ ਪੰਜਾਬ ਨੂੰ ਮੈਂ ਹਰੀ ਕ੍ਰਾਂਤੀ ਲਿਆਉਣੀ ਆ ਹਰ ਇੱਕ ਕ੍ਰਾਂਤੀ ਲਿਆਉਣ ਵਾਲੇ ਯੋਧੇ ਹੋਰ ਹੀ ਹੁੰਦੇ ਆ ਜੇ ਉਸ ਵळे ਬਦਲ ਦੇ ਮਨ ਚ ਕੋਈ ਦੁੱਖ ਹੁੰਦਾ ਪੰਜਾਬ ਦੇ ਬੱਚਿਆਂ ਲਈ ਤੇ ਉਹ ਫਰਜ਼ੀ ਸੀ ਡੀਜੀਪੀ ਸਾਹਿਬ ਲਿਓ ਤੁਹਾਡਾ ਧੰਨਵਾਦ ਚੁੱਕ ਕੇ ਦਿਓ ਇਹਨਾਂ ਨੂੰ ਅੰਦਰ ਤੇ ਬਾਕੀ ਬੰਦੇ ਦੇ ਮੰਤਰੀ ਫੇਰ ਮਿਲ ਜਣੇ ਐਮਐਲਏ ਮਿਲ ਜਣੇ ਸਿਰਫ ਇਹਨਾਂ ਦੇ ਦੋ ਤਿੰਨ ਬੰਦੇ ਹੀ ਵਿੱਚ ਬਾਕੀ ਬੰਦੇ ਭਾਜਪੀ ਦੇ ਵੀ ਜੋ ਸੁਣਿਓ ਗੱਲ ਕਾਂਗਰਸ ਦੇ ਵੀ ਜੋ ਉਹਦੀ ਏਡੀ ਪਾਰਦਰਸ਼ੀ ਰਿਪੋਰਟ ਆ ਤੁਹਾਨੂੰ ਪੜਿਓ ਤੁਸੀਂ ਭਾਜਪੀ ਦੇ ਕਾਂਗਰਸ ਦੇ ਕਾਲੀਆਂ ਦੇ ਤੇ ਪੁਲਿਸ ਅਫਸਰ ਵਿੱਚ ਠੀਕ ਹੈ ਜੀ ਉਹਨੇ ਦੇ ਸਰਦਾਰ ਜੀ ਹੀਰਾਬ ਸਰਜੀ ਉਹਨੇ ਬਹੁਤ ਸਾਫ ਸੁਥਰੀ ਗੱਲ ਕੀਤੀ ਸੀ ਉਸ ਵੇਲੇ ਬਾਦਲ ਸਰਕਾਰ ਕਿਤੇ ਨੱਥ ਪਾ ਲੈਂਦੀ ਤੇ ਅੱਜ ਸਾਡੇ ਪੰਜਾਬ ਦੇ ਪੁੱਤ ਨਹੀਂ ਸੀ ਮਰਨੇ ਹਰ ਪਿੰਡ 10 10 20 20 ਗੱਭਰੂ ਮਰ ਗਏ ਮਾਵਾ ਦੇ ਪੁੱਤ ਮਰ ਗਏ ਜਨਾਨੀਆਂ ਦੇ ਸੁਹਾਗ ਉੱਜੜ ਗਏ ਭੈਣਾਂ ਦੇ ਭਰਾ ਨਹੀਂ ਲੱਭੇ ਦੱਸੋ ਇਹ ਬਾਦਲ ਸਾਹਿਬ ਦਾ ਕਸੂਰ ਨਹੀਂਗਾ ਚਲੋ ਉਹ ਤੇ ਹੁਣ ਮਰ ਗਿਆ ਉਹਨੂੰ ਕੀ ਕਹਿੰਨੇ ਆ ਜਦੋਂ ਡੀਜੀਪੀ ਸਾਹਿਬ ਨੇ ਬਣਾ ਕੇ ਉਹ ਟੇਬਲ ਤੇ ਰਿਪੋਰਟ ਰੱਖੀ ਸੀ ਉਦੋਂ ਕਹਿੰਦਾ ਡੀਜੀਪੀ ਸਾਹਿਬ ਨੂੰ ਹੋਰ ਦਿੰਦਾ ਥਾਪੜਾ ਪਿੱਲਿਆ ਚੁੱਕ ਗਏ ਇਹਨਾਂ ਨੂੰ ਵਾਰਸਾਂ ਦੇ ਅੰਦਰ ਜਦੋਂ ਉਹ ਕਹਿੰਦਾ ਵੀ ਮੋਟੇ ਮੋਟੇ ਸਮਗਲਰਵਾ ਮੈਂ ਉਹਨੂੰ ਸਲੂਟ ਕਰਦਾ ਹਾਂ ਉਹ ਡੀਜੀਪੀ ਨੂੰ ਅੱਜ ਵੀ ਕਿਉਂਕਿ ਵੇਖੋ ਰਿਟਾਇਰ ਹੋ ਕੇ ਉਹਨੇ ਦਿਲ ਦਾ ਦੁੱਖੜਾ ਬਾਹਰ ਫੋਲਿਆ ਸਰਕਾਰ ਦੇ ਵਾਲੇ ਨਹੀਂ ਉਹ ਬੰਦਾ ਫੋਲਸ ਗਿਆ ਤੇ ਉਹਨੇ ਫੇਰ ਵੀ ਵੇਖੋ ਰਿਟਾਇਰ ਹੋ ਕੇ ਵੀ ਆਪਦਾ ਦੁੱਖੜਾ ਯਾਰ ਕੀਤਾ ਉਹ ਬੰਦੇ ਨੇ ਮੈਂ ਅੱਜ ਵੀ ਸਲੂਟ ਕਰਦਾ ਡੀਜੀਪੀ ਨੂੰ ਜਿਹਨੇ ਇਹ ਜਾਂਚ ਕੀਤੀ ਰਿਪੋਰਟ ਸੰਤੂ ਸਾਹਿਬ ਜਿਸ ਤਰ੍ਹਾਂ ਕਿ ਇਹ ਦੀ ਪੋਸਟ ਆ ਅੱਜ ਦਿਨ ਹੀ ਭਈ ਹੋ ਗਈ ਕਾਫੀ ਸਮੇਂ ਦੀ ਇਹ ਮਹਾਰਾਜ ਰਾਤ ਦੀ ਤਤਸੱਲੀ ਮਚਾਈ ਇਹ ਪੋਸਟ ਨੇ ਰਾਤ ਦੀ ਪੋਸਟ ਜਿਹੜੇ ਤੁਸੀਂ ਇਹ ਕਹਿ ਰਹੇ ਜੇ ਕਿ ਸੱਧੂ ਸਾਹਿਬ ਦੀ ਕੋਡ ਲੱਗੀ ਹੈ ਨਾਲ ਸੀਐਮ ਸਾਹਿਬ ਦੀ ਲੱਗੀ ਆ ਕੀਵਰ ਸਾਹਿਬ ਦੀ ਪਰ ਇਹ ਜਿਹੜੀ ਤੁਸੀਂ ਪੋਸਟ ਪਹਿਲੀ ਕਹਿਣ ਦੇ ਜਿਸ ਤੇ ਉਹਨੇ ਆਪਣੇ ਡੀਜੀਪੀ ਨੇ ਪੋਸਟ ਪਾਈ ਇਹ ਅੱਜ ਪਹਿਲ ਨੂੰ ਕਿਉਂ ਨਹੀਂ ਸਰਕਾਰ ਜੇ ਮੇਰੇ ਕੋਲ ਆ ਜਾਂਦੀ ਪਹਿਲਾਂ ਜਦੋਂ ਆਈ ਨੇ ਮੇਰੇ ਕੋਲ ਕੱਲ ਦੀ ਆਈ ਮਾ ਜਨਤ ਕਰਤੀ ਜੋ ਡੀਜੀਪੀ ਦੀ ਰਿਪੋਰਟ ਜਿਹੜੀ ਸ਼ਸ਼ੀ ਕਾਂਤ ਦੀ ਆ ਨਾ ਮੈਂ ਪੰਜਾਬੀ ਚ ਵੀ ਕਰਾਈ ਜੋ ਤੇ ਅੰਗਰੇਜ਼ੀ ਚ ਵੀ ਕਰਾਈ ਤੇ ਲਿੰਕ ਵੀ ਸਾਰੇ ਨੂੰ ਦੇਣ ਲਗਾ ਜੋ ਕੱਲਿਆ ਕੱਲਾ ਜਾ ਕੇ ਤਸੱਲੀ ਕਰਿਓ ਵੀ ਗੁਰਦੇਵ ਸਿੰਘ ਸੰਧੂ ਵੀ ਨਹੀਂ ਕਹਿੰਦਾ ਹਿੰਦੁਸਤਾਨ ਖਬਰ ਟਾਈਮ ਜਿਹੜੀ ਕਹਿ ਰਹੀ ਆ ਵੀ ਹਰਮੀਤ ਸਿੰਘ ਸੰਧੂ ਦੇ ਤਾਰਾਂ ਜੁੜੀਆਂ ਨੇ ਸਭਾਗਰਾਂ ਨਾਲ ਤੁਸੀਂ ਆਪ ਦੇ ਲਿੰਕ ਖੋਲ੍ਹ ਕੇ ਸਾਰੇ ਨੰਬਰਾਂ ਤੇ ਚੈੱਕ ਕਰਿਓ ਉਹਨੂੰ ਫਿਰ ਡੀਜੀਪੀ ਸਾਹਿਬ ਹੁਣ ਵੀ ਸਾਡੇ ਲੋੜ ਪੈਣ ਤੇ ਔਖੇ ਵੇਲੇ ਬਿਰਕਨ ਮਜੀਠੀਏ ਵਾਸਤੇ ਸੱਚ ਦੱਸਣ ਲਈ ਫੇਰ ਵੀ ਆਇਆ ਯਾਰ ਕਿਓ ਧਰਮੀਤ ਸਿੰਘ ਸੰਧੂ ਵਿਚ ਚੰਦ ਦਿਨਾਂ ਦੇ ਵਿੱਚ ਇਹ ਨਸ਼ੇ ਦੇ ਉਸ ਸਦਾਗਰ ਦੇ ਨਾਲ ਤਾਰਾਂ ਜੁੜੀਆਂ ਤੁਹਾਨੂੰ ਸਾਰਿਆਂ ਨੂੰ ਸਾਬਤ ਹੋ ਜਾਣਗੀਆਂ ਮੰਨੋਗੇ ਵੀ ਵਾਕਿਆ ਗੁਰਦੇਵ ਸਿੰਘ ਸੰਧੂ ਨੇ ਸੱਚ ਗੱਲ ਕਹੀ ਸੀ ਉਹਦੋਂ ਕਿਉਂਕਿ ਸਾਡੀ ਜਿਹੜੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਜੀ ਮਾਨ ਸ੍ਰੀ ਅਰਵਿੰਦ ਕੇਜਰੀਵਾਲ ਸਮੁੱਚੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਉਹ ਕਿਸੇ ਨੂੰ ਨਹੀਂ ਬਖਸ਼ਦੀ ਉਹ ਤੇ ਆਪ ਦਾ ਬੰਦਾ ਗਲਤੀ ਕਰ ਲੇ ਉਹ ਨੂੰ ਨਹੀਂ ਬਖਸ਼ਦੇ ਨਾ ਕਿਸੇ ਨਸ਼ੇ ਵਾਲੇ ਨੂੰ ਮਗਰ ਅਸੀਂ ਫੋਨ ਕਰ ਸਕਦੇ ਆ ਨਾ ਅਸੀਂ ਕਿਸੇ ਚੋਰ ਡਾਕੂ ਦੇ ਮਗਰ ਫੋਨ ਕਰਦੇ ਆ ਅਸੀਂ ਮਾੜੇ ਅਨਸਰ ਦੇ ਮਗਰ ਫੋਨ ਨਹੀਂ ਕਰਦੇ ਸਾਫ ਸੁਥਰੀਏ ਪਾਰਟੀਆਂ ਸਾਫ ਸੁਥਰੀ ਪਾਰਟੀ ਰਹਿਣੀ ਆ ਇਹਨੂੰ ਪੂਰਾ ਪੰਜਾਬ ਕਰਦਾ ਵਾ ਇਹ ਪਿਆਰ ਕਰਦਾ ਵਾ ਇਹ 10 15 20 ਸਾਲੇ ਪਾਰਟੀ ਆਉਣ ਵਾਲੇ ਸਮੇਂ ਚ ਰਾਜ ਬਾਰ ਬਾਰ ਕਰਦੀ ਰਹੋਗੇ ਧੰਨ